ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਮੀਦ ਹੈ ਕਿ ਆਪ ਸਭ ਰਾਜੀ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਮੈਂ ਬੇਨਤੀ ਇਹ ਕਰਨੀ ਸੀ ਕਿ ਜਿਵੇਂ ਕਿ ਆਪਾਂ ਇੱਕ ਟੀਚਾ ਜੋ ਮਿੱਥਿਆ ਹੋਇਆ ਹੈ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਨ ਦਾ, ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ ਜੋੜਨ ਦਾ, ਅਤੇ ਘਰ ਘਰ ਬਾਣੀ ਜਿਹੜਾ ਐਮ ਪੀ ਥ੍ਰੀ ਵੀ ਆਪਾਂ ਦੇ ਰਹੇ ਹਾਂ। ਮਤਲਬ ਜਿੰਨੀ ਕੁ ਵਾਹਿਗੁਰੂ ਸ਼ਕਤੀ ਬਖਸ਼ ਰਹੇ ਨੇ, ਉੱਦਾਂ ਉੱਦਾਂ ਅਸੀਂ ਬਾਣੀ ਦਾ ਪ੍ਰਸਾਰ ਜਿਹੜਾ ਕਰ ਰਹੇ ਹਾਂ। ਸੋ ਮੇਨ ਆਪਣਾ ਹੈਗਾ ਆ ਕਿ ਆਪਣੀ ਆਉਣ ਵਾਲੀ ਪੀੜ੍ਹੀ ਬਾਣੀ ਨਾਲ ਜੁੜੇ। ਸੋ ਆਓ ਵਾਹਿਗੁਰੂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਆਪਾਂ ਬੱਚਿਆਂ ਨੂੰ ਜਿਹੜਾ ਬਾਣੀ ਨਾਲ ਜੋੜ ਸਕੀਏ, ਕੀਰਤਨ ਬਾਣੀ ਦੀ ਸਿੱਖਿਆ, ਸਿੱਖੀ ਇਤਿਹਾਸ ਦੀ ਸਿੱਖਿਆ ਬਾਰੇ ਦੱਸ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।